ਬਿਨ ਸਿਮਰਨ ਜੈਸੇ ਸਰਪ ਅਰ ਜਾਰੀ ਤੂੰ ਸਾਕਤ ਜੀਵੇ ਨਾਮ ਬਿਸਾਰੇ ਸਿਮਰਨ ਤੋਂ ਬਿਨਾ ਮਨੁੱਖ ਜ਼ਿੰਦਾ ਤੇ ਰਹੇਗਾ ਪਰ ਸੱਪ ਦੀ ਤਰ੍ਹਾਂ ਸੱਪ ਸੱਪ ਦਾ ਕੰਮ ਕੀ ਹੁੰਦਾ ਹੈ ਖਾਣਾ ਪੀਣਾ ਤੇ ਆਪਣੇ ਸਿਰ ਦੇ ਚ ਜ਼ਹਿਰ ਵਧਾ ਲੈਣੇ ਤੇ ਸੀਮਾ ਤੋਂ ਜਦ ਜ਼ਹਿਰ ਵਧ ਗਈਏ ਤੇ ਕਿਸੇ ਨੂੰ ਡੰਗਣਾ ਤੇ ਜ਼ਹਿਰ ਕੱਢਣੇ ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ ਸਿਰਫ ਸੱਪ ਹੀ ਸੱਪ ਨਹੀਂ ਨੇ ਬਹੁਤੇ ਮਨੁੱਖ ਸੱਪ ਨੇ ਸ਼ਾਇਦ ਸੱਪ ਦਾ ਡੰਗਿਆ ਹੋਇਆ ਬਚ ਵੀ ਜਾਇਆ ਹੈ ਮਨੁੱਖ ਦਾ ਡੰਗਿਆ ਨਹੀਂ ਬਚਦਾ ਇਹ ਵੀ ਮੈਂ ਅਰਜ਼ ਕਰਦੇ ਹਾਂ ਮਨੁੱਖ ਬਹੁਤ ਜ਼ਹਿਰੀਲਾ ਹੈ ਕਹਿੰਦੇ ਨੇ ਇੱਕੋ ਹੀ ਸਮੇਂ ਪੰਜ ਛੇ ਬੰਦਿਆਂ ਨੂੰ ਅਗਰ ਸੱਪ ਡੰਗ ਮਾਰੇ ਉਹਦੀ ਜ਼ਹਿਰ ਖਤਮ ਹੋ ਜਾਂਦੀ ਹੈ ਫਿਰ ਕੁਝ ਸਮਾਂ ਲੱਗਦਾ ਹੈ 70 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ ਲੇਕਿਨ ਬੰਦਿਆਂ ਨੂੰ ਮਾਰਨ ਦਾ ਅੰਦਰ ਜਿਹੜਾ ਜਜ਼ਬਾ ਸੀ ਉਹਦਾ ਨਹੀਂ ਖਤਮ ਹੋਇਆ ਸੀ ਜ਼ਹਿਰ ਤੇ ਮੌਜੂਦ ਸੀ ਮਨੁੱਖ ਬਹੁਤ ਭੈੰਕਰ ਹੈ ਕੋਈ ਪਸ਼ੂ ਇਤਨਾ ਭੈੰਕਰ ਨਹੀਂ ਹੈ ਬਿਨ ਸਿਮਰਨ ਜੈਸੇ ਸਰਪ ਅਰਜਾਰੀ ਤਉ ਸਾਖਤ ਜੀਵੇ ਨਾਮ ਵਿਸਾਰੇ ਬਿਨ ਸਿਮਰਨ ਭੈ ਕੋਕਰ ਕਾਮ ਸਾਖਤ ਬੇਸਵਾ ਨਾ ਬਹੁਤ ਨੇ ਨਾਮ ਉਸਤਾਖੀ ਮਾਫ ਮੈਨੂੰ ਕਹਿਣ ਦੇਣਾ ਗੁਰਬਾਣੀ ਦੀਆਂ ਪੰਕਤੀਆਂ ਨੇ ਮੈਂ ਖੁਲਾਸਾ ਕਰਦਾ ਸਾਂ ਸਿਵਰਨ ਤੋਂ ਬਿਨਾਂ ਮਨੁੱਖ ਜੀਵੇਗਾ ਤੇ ਸਈ ਉਸਤਾਖੀ ਮਾਫ ਬਾਰ ਬਾਰ ਮਾਫੀ ਕੁੱਤੇ ਦੀ ਤਰ੍ਹਾਂ ਜੀਵੇ ਕੀ ਹੋਇਆ ਸ਼ਕਲ ਸੂਰਤ ਮਨੁੱਖਾਂ ਦੀ ਕੁੱਤੇ ਦਾ ਕੰਮ ਕੀ ਹੈ ਕੁੱਤੇ ਨੂੰ ਵੇਖ ਕੇ ਭੌਂਕਦਾ ਹੈ بس منوک تی منوک ਨਾਲ ਨਫ਼ਰਤ ਹੋਵੇਗੀ ਗેરਨਾ ਹੋਵੇ ਖਾਮਾ ਖਾਪਾਉ ਕਿ ਜਾਏਗਾ ਨਿੰਦਾ ਕਰੀ ਜਾਏਗਾ ਨਾ ਲੈਣਾ ਨਾ ਦੇਣਾ ਜੀਵੇਗਾ ਤੇ ਸਹੀ ਸਿਮਰਨ ਤੋਂ ਬਿਨਾ ਕੁੱਤੇ ਦੀ ਤਰ੍ਹਾਂ ਜੀਵੇ ਸਾਖਤ ਬੇਸੂਆ ਪੂਤ ਨੇ ਨਾਮ ਸ਼ਬਦ ਬੜੇ ਸੱਬੇ ਵਰਤੇ ਨੇ ਸਤਿਗੁਰਾਂ ਨੇ ਸਾਕਤ ਬੇਸਵਾ ਪੁੱਤ ਨੇ ਨਾਮ ਜਿਉਂ ਬੇਸਵਾ ਕੇ ਘਰ ਪੁੱਤ ਜਮਤ ਹੈ ਤੇ ਇਸ ਨਾਮ ਪਰਿਉ ਹੈ ਦਰਕੁਟਿ ਹੁਣ ਬੇਸਵਾ ਦੇ ਘਰ ਪੁੱਤਰ ਹੋ ਜਾਏ ਤੇ ਉਹ ਪੁੱਤਰ ਵਿਚਾਰਾ ਪਿਓ ਦਾ ਨਾਮ ਕਹੀ ਦਸੇ ਕਈਆਂ ਦੇ ਸੰਪਰਕ ਦੇ ਚ ਆਈ ਹੋਈ ਏ ਬੇਸਵਾ ਉਹਨੋ ਖੁਦ ਵੀ ਨਹੀਂ ਪਤਾ ਇਹ ਪੁੱਤਰ ਕੀ ਨਾਮ ਦਸੇ ਆਪਣੇ ਪਿਓ ਦਾ ਸਾਕਤ ਬੇਸਵਾ ਪੂਤ ਨੇ ਨਾਮ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੇ ਜਿਉ ਬੇਸਵਾ ਕੇ ਘਰ ਪੂਤ ਜਮਤ ਹੈ ਤਿਸ ਨਾਮ ਪਰਿਓ ਹੈ ਤਰਾਕਟੇ ਛੜੇ ਦੇਸ਼ ਦੇ ਚ ਗਾਲ ਹੈ ਜੋ ਪਿਤਾ ਦਾ ਨਾਮ ਨਾ ਦਾ ਸਕੇ ਉਹਨੂੰ ਗਾਲ ਘਟ ਕੇ ਬੁਲਾਉਂਦੇ ਬਿਆੰਕਰ ਗਾਲ ਹੈ ਇਹਨੂੰ ਪਿਓ ਦਾ ਪਤਾ ਹੀ ਕੋਈ ਨਹੀਂ ਇਹ ਨਾਜਾਇਜ਼ ਔਲਾਦ ਹੈ ਪਰ ਸਤਿਗੁਰੂ ਜੋ ਕੁਝ ਤੇ ਕਹਿ ਰਹੇ ਨੇ ਕੁਝ ਹੋਰ ਕਹਿ ਰਹੇ ਨੇ ਜੋ ਆਪਣੇ ਸਰੀਰਕ ਪਿਤਾ ਦਾ ਨਾਮ ਨਹੀਂ ਦੱਸ ਸਕਦਾ ਉਹਨੂੰ ਵੇਸਵਾ ਦਾ ਪੁੱਤਰ ਨਾ ਆਖੋ ਅਸਲ ਦੇ ਚ ਵੇਸਵਾ ਦਾ ਪੁੱਤਰ ਉਹ ਹੈ ਜੋ ਜਗਤ ਪਿਤਾ ਦਾ ਨਾਮ ਨਹੀਂ ਦੱਸ ਸਕਦਾ ਜਿਸ ਤੋਂ ਸਾਰੇ ਆਏ ਨੇ ਇਸੇ ਹਿਸਾਬ ਨਾਲ ਫਿਰ ਕੌਣ ਬਚੇਗਾ ਗੁਸਤਾਖੀ ਮਾਫ ਕੌਣ ਬਚੇਗਾ साकत बेसवा पूत ने बिन से मरन गर धब के न्याय साकत थान ब्रेष्ट फिराए महाराज के दिन सिमरन तो बिना मनुख जी सकेगा पर खोते दी तरह जीवेगा गर्दब खोता सिर्फ खोते ही खोते नहीं होंदे गुस्ताखी माप बहुते मनुख खोते ही होंदे सिर्फ कुत्ते ही कुत्ते नहीं होंदे बहुते मनुख ਕੋਤੇ ਆਉਂਦੇ ਨੇ ਕਹਿਣ ਦੇਣਾ ਗੁਰਬਾਣੀ ਨਾਮ ਦੀ ਮੈਨੇ ਕਹਿ ਸਕਦਾ ਸੀ ਸਿਰਫ ਸੱਪ ਹੀ ਸੱਪ ਨਹੀਂ ਆਉਂਦੇ ਬਹੁਤੇ ਮਨੁੱਖ ਸੱਪ ਆਉਂਦੇ ਨੇ ਔਰ ਇਹ ਸਾਰੇ ਸ਼ਬਦ ਨੇ ਸਾਰੇ ਜਾਨਵਰਾਂ ਦਾ ਜ਼ਿਕਰ ਹੈ ਸਿਰਫ ਸੂਰ ਹੀ ਸੂਰ ਨਹੀਂ ਆਉਂਦੇ ਬਹੁਤੇ ਮਨੁੱਖ ਸੂਰ ਹੁੰਦੇ ਨੇ ਬਹੁਤੇ ਮਨੁੱਖ ਸ਼ੇਰ ਹੁੰਦੇ ਨੇ ਇਕ ਸ਼ਬਦ ਹੋਰ ਤੁਹਾਡੇ ਸਾਹਮਣੇ ਮੈਂ ਰੱਖਦੇ ਆ ਗੁਰੂ ਅਰਜਨ ਦੇਵ ਜੀ ਦਾ ਸੰਸਕ੍ਰਿਤੀ ਸ਼ਲੋਕ ਉਦਿਆਨ ਬਸਨੰ ਸੰਸਾਰੰ ਸੰਬੰਧੀ ਸੁਆਨ ਸਿਆਲ ਕਰੇ ਉਹ ਝਾੜ ਦੀ ਤਰ੍ਹਾਂ ਤੂੰ ਰਹਿ ਰਿਹਾ ਜਿਵੇਂ ਝਾੜ ਦੇ ਵਿੱਚ ਕੋਈ ਰਹਿੰਦਾ ਹੈ ਮਨੁੱਖ ਦਾ ਮਨੁੱਖ ਨਾਲ ਕੋਈ ਸੰਬੰਧ ਨਹੀਂ ਹੈ ਇੱਕੋ ਹੀ ਸ਼ਹਿਰ ਦੇ ਵਿੱਚ ਦੋ ਭਰਾ ਰਹਿੰਦੇ ਨੇ 6-6 ਮਹੀਨੇ ਤੱਕ ਮਿਲਣਾ ਕੋਈ ਨਹੀਂ ਮਨੋ ਕੁ ਮਨੋ ਕੰਡਲ ਟੁੱਟੇ ਪਰਿਵਾਰ ਟੁੱਟਦੇ ਜਾ ਰਹੇ ਨੇ ਮਹਾਰਾਜ ਕਹਿੰਦੇ ਠੀਕ 1 ਕਰੋੜ ਦੀ ਆਬਾਦੀ ਦਾ ਸ਼ਹਿਰ ਹੋਵੇ ਤੇ ਕਹਿੰਦਾ ਮਹਾਨਗਰ ਹੈ ਬਹੁਤ ਵੱਡਾ ਸ਼ਹਿਰ ਹੈ ਮਹਾਰਾਜ ਕਹਿੰਦੇ ਨਹੀਂ ਮਹਾ ਭਿਆਨ ਉਦਯਾਨ ਨਗਰ ਕਰਮਾਨਿਆ ਕਹਿੰਦਾ ਬਹੁਤ ਵੱਡਾ ਸ਼ਹਿਰ ਮਹਾਰਾਜ ਕਹਿੰਦੇ ਬਹੁਤ ਵੱਡੀ ਉਜਾੜ ਬੰਦਾ ਤੇ ਬੰਦੇ ਨਾਲ ਟੁੱਟਿਆ ਮਹਾ ਭਿਆਨ ਉद्याਨ ਨਗਰ ਕਰਮਾਨਿਆ ਤੂੰ ਨਗਰ ਕਹਿੰਦਾ ਪਿਆ ਉਜਾੜ ਹੈ ਬੜਾ ਧਿਆਨ ਦੇਣਾ ਥੋੜਾ ਬਸ 2-4 ਮਿੰਟ ਮੈਂ ਹੋ ਲੈਣਾ ਸਮਾਪਤ ਉਜਾੜ ਵਿੱਚ ਤੇ ਜੰਗਲੀ ਜਾਨਵਰ ਹੁੰਦੇ ਨੇ ਪਸ਼ੂ ਹੁੰਦੇ ਨੇ ਮਹਾਰਾਜ ਕਹਿੰਦੇ ਨੇ ਤੂੰ ਉਜਾੜ ਦੇ ਚ ਰਹਿੰਦਾ ਪਿਆ ਔਰ ਪਸ਼ੂਆਂ ਦੇ ਨਾਲ ਰਹਿ ਰਹੇ ਤੇਰੇ ਸੰਬੰਧੀ ਕੌਣ ਨੇ ਧਿਆਨ ਨਾਲ ਸੁਣਨਾ ਉਹਦੇ ਆਨ ਬਸਰੰਗ ਸੰਸਾਰੰ ਸੰਬੰਦੀ ਸਵਾਨ ਸਿਆਲ ਖਰੇ ਤੇਰੇ ਸੰਬੰਦੀ ਨੇ ਸਵਾਨ ਕੁੱਤੇ ਤੇਰੇ ਸੰਬੰਦੀ ਨੇ ਸਿਆਲ ਗਿੱਦੜ ਤੇਰੇ ਸੰਬੰਦੀ ਨੇ ਖੋਤੇ ਖਰੇ ਤੇ ਤੁਸੀਂ ਆਖੋਗੇ हे ਗੁਰੂ ਅਰਜਨ ਦੇਵ ਜੀ ਤੁਸੀਂ ਨਿਰਮਣਤਾ ਦੀ ਮੂਰਤੀ ਹੋ ਬੜੇ ਮਿੱਠੇ ਤੁਹਾਡੇ ਬੋਲ ਨੇ ਸਾਡੇ ਸੰਬੰਧੀ ਚੰਗੇ ਭਲੇ ਨੇ ਗਿੱਦੜ ਨਾਖੋ ਖੋਤੇ ਨਾ ਖੋ ਖੋਤੇ ਨਾ ਖੋ ਤੁਸੀਂ ਸਾਡੇ ਸੰਬੰਧੀਆਂ ਨੂੰ ਖੋਤਾ ਕੀ ਜਾਂਦੇ ਹੋ ਪੰਕਤੀਆਂ ਫਿਰ ਸੁਣਨਾ ਸ਼ਲੋਕ ਸਹਿਸਕ੍ਰਿਤੀ ਮੱਲਾ 5 ਉਹ ਧਿਆਨ ਵਸਨੰ ਸੰਸਾਰੰ ਸੰਬੰਧੀ ਸਵਾਨ ਸਿਆਲ ਕਰੇ ਉਝਾੜ ਦੇ ਚ ਤੂੰ ਰਹਿੰਦਾ ਪਿਆ ਤੇ ਸੰਬੰਧੀ ਤੇਰੇ ਨੇ ਕੁੱਤੇ ਖੋਤੇ ਤੇ ਗਿੱਦੜ ਸਰੂਪ ਕਰਕੇ ਕੁੱਤਾ ਚਲਾ ਗਿਆ ਸਰੂਪ ਸਾਨੋ ਮਨੁੱਖ ਮਿਲਿਆ ਹੈ ਗੁਸਤਾਖੀ ਮਾਫ਼ ਸੁਬਾਹ ਕਰਕੇ ਕੁੱਤਾ ਅੰਦਰ ਬੈਠ ਗਿਆ ਸਰੂਪ ਕਰਕੇ ਖੋਤੇ ਰੁਕਸਤ ਹੋ ਗਏ ਪ੍ਰਕਿਰਤੀ ਨੇ ਸਾਨੂੰ ਸਵਾਰ ਦਿੱਤਾ ਹੈ ਮਨੁੱਖ ਹੋ ਗਿਆ ਸੁਭਾਅ ਕਰਕੇ ਖੋਤੇ ਗੁਰਨਾਥ ਦੇਵ ਜੀ ਮਹਾਰਾਜ ਸ਼ਲੋਕ 12 ਤੋਂ ਵਧੇਰੇ ਵਿੱਚ ਕਹਿੰਦੇ ਨੇ ਇੱਕ ਖੋਤੇ ਜੋ ਧੋਬੀਆਂ ਦੇ ਕੱਪੜੇ ਢੋਂਦੇ ਨੇ, ਕੁਮਾਰਾਂ ਦੇ ਮਿੱਟੀ ਢੋਂਦੇ ਨੇ, ਬਾਹਰ ਬਰਦਾਰੀ ਦਾ ਕੰਮ, ਪ੍ਰਾਚੀਨ ਕਾਲ ਦੇ ਟਰਾਂਸਪੋਰਟ ਦਾ ਕੰਮ ਇਹਨਾਂ ਤੋਂ ਹੀ ਲੈਂਦੇ ਸਨ। ਅਜੇ ਵੀ ਹੈ ਬਹੁਤ ਸਾਰੀ ਜਗਤ। ਮੈਂ ਈਰਾਨ ਦੇ ਵਿੱਚ ਦੇਖਿਆ ਗਲੀ ਗਲੀ ਦੇ ਵਿੱਚ ਸਬਜ਼ੀ ਵੇਚਣ, ਫਲ ਵੇਚਣ ਵਾਸਤੇ ਜਿਹੜੇ ਆਂਦਨ ਖੋਤਿਆਂ ਤੇ ਲੱਦੇ ਹੋਏ ਹੁੰਦੇ ਨੇ, ਤੋਲ-ਤੋਲ ਕੇ ਦੇਈ ਜਾਂਦੇ। 10-10 ਖੋਤੇ ਆ ਤੇ ਸਬਜ਼ੀ ਲੱਦ ਕੇ ਗਲੀ ਗਲੀ ਵੇਚਦੇ ਨੇ, ਅਜੇ ਵੀ। ਅਫਗਾਨਿਸਤਾਨ ਦੇ ਵਿੱਚ ਵੀ ਦੇਖਿਆ। ਈਰਾਨ ਦੇ ਵਿੱਚ ਵੀ ਦੇਖਿਆ। ਇਕ ਦੋ ਪਿੰਡ ਇਰਾਕ ਦੇ ਵੀ ਮੈਂ ਦੇਖੇ ਖਚਰਾਂ ਤੇ ਲੱਦ ਕੇ ਸਬਜ਼ੀ ਔਰ ਫਲ ਗਲੀ ਗਲੀ ਵੇਚਣਾ ਬਾਹਰ ਬਰਦਾਰੀ ਦਾ ਕੰਮ ਟਰਾਂਸਪੋਰਟ ਦਾ ਕੰਮ ਹੀ ਨਾ ਖੋਤੇ ਹਾਂ ਤੋਂ ਲਿਆ ਜਾਂਦਾ ਸੀ ਮਹਾਰਾਜ ਜੀ ਕਹਿੰਦੇ ਨੇ ਇਹ ਜਿਹੜਾ ਭਾਰ ਵਾਹਕ ਨੇ ਭਾਰ ਢੋਉਂਦੇ ਨੇ ਇਹ ਨਕਲੀ ਖੋਤੇ ਨੇ ਤਾਂ ਫਿਰ ਅਸਲੀ ਖੋਤੇ ਕਿਹੜੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸੁਣੋ ਨਾਨਕ ਤੇ ਨਰ ਅਸਲ ਖਰ ਜੋ ਬਿਨ ਗੁਣ ਗਰਭ ਕਰਨ ਇਹ ਅਸਲੀ ਖੋਤੇ ਨੇ ਗੁਣ ਤੇ ਕੱਖ ਨੀ ਹੰਕਾਰ ਨਾਲ ਭਰੇ ਹੋਏ ਹੰਕਾਰ ਦੀ ਪੰਡ ਚੁੱਕੀ ਹੋਈ ਐਨਾ ਬੋਝ ਸਿਰ ਤੇ ਚੁੱਕਿਆ ਹੋਇਆ ਇਹ ਅਸਲੀ ਖੋਤੇ ਨੇ ਉਦਿਆਨ ਵਸਨੰ ਸੰਸਾਰੰ ਸੰਬੰਧੀ ਸਵਾਨ ਕੁੱਤੇ ਬੰਦੇ ਦਾ ਬੰਦੇ ਨਾਲ ਵੈਰ ਔਰ ਬੰਦਾ ਬੰਦੇ ਤੋਂ ਡਰਿਆ ਹੋਇਆ ਬਹੁਤ ਪੁਰਾਣੀ ਗੱਲ ਮੈਂ ਅਖਬਾਰ ਪੜ੍ਹ ਰਿਆ ਸੀ ਉਹਦੇ 'ਚ ਕੁਝ ਰਾਜਨੇਤਾ ਕਹਿੰਨੇ ਚਿੰਤਾ ਪ੍ਰਗਟ ਕੀਤੀ ਸੀ ਬਾਹਰ ਵੇਸ਼ ਤੇ ਗੱਲ ਜਰਮਨੀ 'ਚ ਮੈਂ ਬੈਠਾ ਸੀ ਉੱਥੋਂ ਦੇ ਰਾਜਨੇਤਿਕ ਲੋਕਾਂ ਨੇ ਚਿੰਤਾ ਪ੍ਰਗਟ ਕੀਤੀ ਜੰਗਲ ਦੇ 'ਚ ਜਾਨਵਰ ਘਟਦੇ ਜਾ ਰਹੇ ਮਨੁੱਖ ਨੇ ਬਹੁਤਾ ਸ਼ਿਕਾਰ ਕਰ ਦਿੱਤਾ ਕੋਲ ਮੇਰੇ ਸੱਜਣ ਬੈਠੇ ਸਨ ਮੈਂ ਕਿਵੇਂ ਵਿਚਾਰੇ ਚਿੰਤਾ ਪੈ ਕਰਦੇ ਨੇ ਕੀ ਹੋਇਆ ਜੰਗਲਾਂ ਦੇ ਜਾਨਵਰ ਘਟ ਗਏ ਨੇ ਸ਼ਹਿਰਾਂ ਦੇ ਜਾਨਵਰ ਵੱਧ ਗਏ ਨੇ ਬਹੁਤ ਵੱਧ ਗਏ ਪਹਿਲੇ ਡਰ ਹੁੰਦਾ ਸੀ ਜੰਗਲਾਂ ਦੇ ਮਨੁੱਖ ਪਹਿਲੇ ਡਰੇ ਹੋਇਆ ਸੀ ਜੰਗਲਾਂ 'ਚ ਹੁਣ ਜੰਗਲਾਂ ਦੇ ਡਰ ਨਹੀਂ ਸ਼ਹਿਰ ਦੇ 'ਚ ਡਰ ਹੈ ਦੇਖੋ ਰਾਤ ਨੂੰ ਤੁਹਾਡੇ ਬੈਂਗਲੌਰ ਦਾ ਬਾਜ਼ਾਰ ਬੰਦ ਹੋ ਜਾਂਦਾ ਇੱਕ ਇੱਕ ਦੁਕਾਨ ਨੂੰ ਪੰਜ ਪੰਜ ਤਾਲੇ ਲੱਗਦੇ ਨੇ 10 10 ਤਾਲੇ ਲੱਗਦੇ ਨੇ ਸਾਈਕਲ ਖੜੀ ਕਰੋ ਤਾਲਾ ਲਾਓ ਕਾਰ ਖੜੀ ਕਰੋ ਤਾਲਾ ਲਾਓ ਔਰ ਤੇ ਛੱਡੋ ਗੁਰੂ ਕੀ ਗੋਲਕ ਨੂੰ ਤਿੰਨ ਤਿੰਨ ਤਾਲੇ ਲਗੇ ਪਹਿਨਾ ਤਾਲੇ ਲਾਓ ਇਕੇ ਦਾ ਡਰ ਹੈ ਕੁੱਤੇ ਦਾ ਡਰ ਹੈ ਸੂਰ ਦਾ ਡਰ ਹੈ ਖੋਤੇ ਦਾ ਡਰ ਹੈ ਗਿੱਦੜ ਦਾ ਡਰ ਹੈ ਇਕ ਜ਼ਬਾਨੋਂ ਕੇ ਸਾਰਿਆਂ ਨੂੰ ਕਹਿਣਾ ਪੈਗਾ ਬੰਦਿਆਂ ਦੇ ਡਰ ਔਰ ਕੇ ਦਾ ਡਰ ਹੈ ਮਨੁੱਖ ਦਾ ਡਰ ਮਨੁੱਖ ਮਨੁੱਖ ਤੋਂ ਬਹਿ ਵੇਤ ਹੈ ਮਨੁੱਖ ਮਨੁੱਖ ਤੋਂ ਡਰੇ ਹੋਇਆ ਕਿਉਂ ਮਨੁੱਖ ਡਰਾਵਣਾ ਹੋ ਗਿਆ ਫਰੀਦਾ ਤਿੰਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾ ਐਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਂ ਇਹ ਮਨੁੱਖ ਬੜੇ ਡਰਾਵਣੇ ਹੁੰਦੇ ਨੇ ਪਤਾ ਨਹੀਂ ਕੀ ਕਰ ਦੇਣ ਜਿਨ੍ਹਾਂ ਦੇ ਅੰਦਰ ਰੱਬ ਦਾ ਨਾਮ ਨਹੀਂ ਉਹਨਾਂ ਦੇ ਅੰਦਰ ਪਸ਼ੂ ਬਿਰਤੀਆਂ ਹੁੰਦੀਆਂ ਨੇ ਕੁਝ ਵੀ ਕਰ ਸਕਦੇ ਨਹੀਂ ਭਗਤ ਨਾਮਦੇਵ ਤੇ ਕਹਿੰਦੇ ਨੇ ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਮੈਂ ਨਾ ਕਰਾਂ ਦਰਸਨਾ اے ਪ੍ਰਭੂ ਉਹ ਬੰਦੇ ਮੇਰੇ ਮੱਥੇ ਨਾ ਲਾਵੇ ਜੋ ਤੇਰਾ ਨਾਮ ਹੀ ਨਹੀਂ ਜਪਦੇ ਮੈਂ ਨਹੀਂ ਵੇਖਣਾ ਚਾਹੁੰਦਾ ਸ਼ੇਖ ਸਾਦੀ ਗੁਲਿਸਤਾਨ ਦੀ ਇੱਕ ਲੰਬੀ ਚੌੜੀ ਨਜ਼ਮ ਦੇ ਵਿੱਚ ਕਹਿੰਦੇ ਨੇ ਮੁਖਤਸਰ ਮੈਰਜ ਕਰਾਂ ਕਹਿੰਦਾ ਹੈ ਖੁਦਾ ਇੱਕ ਤੇ ਤੂੰ ਸਰਵ ਸ਼ਕਤੀਮਾਨ ਹੈ ਸਮਰਤ ਹੈ ਮੈਂ ਤੇਥੋਂ ਖੌਫ ਖਾਨਾ ਡਰਦਾ ਪਰਮਾਤਮਾ ਨਿਰਮਲ ਹੈ ਉਹਦਾ ਡਰ ਵੀ ਬੜਾ ਨਿਰਮਲ ਹੈ ਅੰਦਰੋਂ ਸਾਰੇ ਤੋਂ ਨੇ ਦੋ ਦਿੰਦਾ ਨਿਰਮਲ ਭਵ ਪਾਇਆ ਅਰਗੁਣ ਗਾਇਆ ਅਰ ਵੇਖੇ ਰਾਮ ਅਦੂਰੇ ਸਾਰਿਆਂ ਚ ਪ੍ਰਮਾਤਮਾ ਦਿਖਾਈ ਦੇਣ ਲੱਗ ਪੈਂਦਾ ਔਰ ਮਨੁੱਖ ਕਿਸੇ ਨਾਲ ਜੋ ਹੈ ਵਧੀਕ ਹੀ ਨਹੀਂ ਕਰਦਾ ਪ੍ਰਮਾਤਮਾ ਦਾ ਡੈ ਮਨੁੱਖ ਨੂੰ ਦੇਵਤਾ ਬਣਾ ਦਿੰਦਾ ਹੈ ਫਰਿਸ਼ਤਾ ਬਣਾ ਦਿੰਦਾ ਹੈ ਸ਼ੇਖ ਸਾਦੀ ਕਹਿੰਦੇ ਨੇ ਹੇ ਹੁਦਾ ਇਕਤੇ ਮੈਂ ਤੈਥੋਂ ਡਰਦਾ ਦੂਸਰਾ ਭਿਆੰਕ ਰੂਪ ਦੇ ਚ ਮੈਂ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ ਪਤਾ ਨਹੀਂ ਕੀ ਕਰ ਦੇਣਗੇ ਪਤਾ ਨਹੀਂ ਕੀ ਕਰਦੇ ਨੇ ਫਿਰ ਮੈਂ ਉਹਨਾਂ ਤੋਂ ਡਰਦਾ ਨਾਮਦੇਵ ਕਹਿੰਦੇ ਨੇ ਉਹ ਜਿਹੜੇ ਬੰਦੇ ਮੇਰੇ ਮੱਥੇ ਨਾ ਲਾਏ ਬਾਬਾ ਫਰੀਦ ਵੀ ਕਹਿੰਦੇ ਨੇ ਫਰੀਦਾ ਤੈਨਾਂ ਮੁਖ ਡਰਾਵਣੇ ਜਿਨ੍ਹਾਂ ਵੀ ਸਾਰੇ ਉਹਨਾਂ ਮਹਾਰਾਜ ਕਹਿੰਦੇ ਨੇ ਸੰਬੰਧੀ ਕੌਣ ਨੇ ਕੁੱਤੇ ਸੰਬੰਧੀ ਕੌਣ ਨੇ ਖੋਤੇ ਸਿਆਲ ਸਿਆਲ ਗਿੱਦੜ ਗਿੱਦੜ ਵਾਲੀ ਬਿਰਤੀ ਕੀ ਹੁੰਦੀ ਹੈ ਡਰਪੋਕ ਡਰੇ ਡਰੇ ਰਹਿਣਾ ਇੱਕ ਸੱਜਣ ਮੈਨੂੰ ਸਿੱਖਿਆ ਦੇਣ ਲੱਗੇ ਬੜੇ ਦਿੱਲੀ ਦੇ ਵਿੱਚ ਹਮਦਰਦੀ ਜਤਾਨ ਲਗੇ ਮਸਕਿਨ ਜੀ ਇਤਨਾ ਸਫਰ ਨਾ ਕਰਿਆ ਕਰੋ ਸਵੇਰੇ ਸਫਰ ਦੇ ਸ਼ਾਮੇ ਸਫਰ ਅਜੇ ਇਸ ਸ਼ਹਿਰ ਦੇ ਵਿੱਚ ਕੱਲ ਦੂਜੇ ਸ਼ਹਿਰ ਦੇ ਵਿੱਚ ਮੈਂ ਕਿ ਕੀ ਕਰੀਏ ਗੁਰੂ ਨੇ ਸੇਵਾ ਹੀ ਇਹ ਲਈ ਹੋਈ ਸਫਰ ਤੇ ਕਰਨਾ ਪੈਂਦਾ ਫਿਰ ਮੈਂ ਕਿ ਮਿਤਰਾ ਤੂੰ ਮੈਨੂੰ ਇਹ ਰਾਏ ਕਿਉਂ ਦੇ ਰਿਹਾ ਹੈ ਕਾਰਨ ਕਿ ਉਹਨਾਂ ਦਿਨਾਂ 'ਚ ਕਿਧਰੇ ਮਦਰਾਸ ਤੋਂ ਗੱਡੀ ਜਾਂਦੀ ਹੈ ਰਸਤੇ 'ਚ ਕਿਧਰੇ ਪੁੱਲ ਤੇ गिर ਗਈ ਦਰਿਆ ਦੇ ਚਲੀ ਗਈ ਸੀ ਉਹਨਾਂ ਦਿਨਾਂ 'ਚ ਐਕਸੀਡੈਂਟ ਹੋਇਆ ਪੂਰੀ ਟ੍ਰੇਨ ਦਰਿਆ ਦੇ ਚਰਗੇ ਸੀ ਤੇ ਤਿੰਨ ਪਲੇਨ ਵੀ ਉਹਨਾਂ ਦੇ ਨਾਲ ਕ੍ਰੈਸ਼ ਹੋਏ ਸਨ ਇਹ ਘਾਟੀ ਦੇ ਚੋਇਆ ਸੀ ਸ਼ਹਿਰ ਦੇ ਇੱਕ ਅਹਮਦਾਬਾਦ ਇਤ ਕੇ ਰਿਹਾ ਬਸਾਂ ਦੇ ਚ ਵੀ ਬੰਬਾਂ ਦੇ ਦਮਾਕੇ ਹੋਏ ਸਨ ਤੇ ਮੈਨੂੰ ਹੱਥ ਜੋੜ ਕੇ ਕਹਿਣ ਲੱਗਾ ਮਸਹੇਨ ਜੀ ਸਫ਼ਰ ਨਾ ਕਰਿਆ ਕਰੋ ਦੇਖਦੇ ਨਹੀਂ ਹਾਲਾਤ ਇਹ ਗੱਡੀ ਦਾ ਜ਼ਿਕਰ ਕੀਤਾ ਯਾਜ਼ਾਂ ਦਾ ਜ਼ਿਕਰ ਕੀਤਾ ਬਸਾਂ ਦਾ ਜ਼ਿਕਰ ਕੀਤਾ ਮੇਕਾ ਮਿੱਤਰਾ ਹੁਣ ਮੇਰੀ ਗੱਲ ਵੀ ਸੁਣ ਲੈ 99 ਵਿਸਦੀ ਬੰਦੇ ਘਰ ਦੇ ਚ ਆਪਣੇ ਪਲੰਗ ਤੇ ਸੋਤੇ ਆ ਹੀ ਮਰ ਜਾਂਦੇ ਨੇ ਫਿਰ ਤੂੰ ਮੈਨੂੰ ਇਹ ਆਖੇਗਾ ਘਰ ਦੇ ਚ ਮੰਜੇ ਤੇ ਸੋਣਾ ਵੀ ਨਹੀਂ ਚਾਹੀਦਾ ਕਿਉਂਕਿ ਬੰਦੇ ਤੇ ਮਰ ਜਾਂਦੇ ਨੇ ਨਰੇ ਨਵੇਂ ਵਿਸਦੀ ਮਨੁੱਖ ਤੇ ਆਪਣੇ ਘਰ ਦੇ ਚ ਮਰਦੇ ਨੇ ਫਿਰ ਤੂੰ ਮੈਨੂੰ ਇਹ ਆਖੇਗਾ ਘਰ ਦੇ ਚ ਵੀ ਨਹੀਂ ਜਾਣਾ ਚਾਹੀਦਾ ਕਿਉਂਕਿ ਘਰ ਦੇ ਚ ਬੰਦੇ ਮਰ ਜਾਂਦੇ ਨੇ ਅਜੇ ਮੈਂ ਉਹਨੂੰ ਹੋਰ ਕੁਝ ਬੁਥੇਰਾ ਸੁਣਾਣਾ ਸੀ ਕਹਿੰਦਾ ਲਗਾ ਗੁਣੀ ਗਿਆਨੀਆਂ ਨੂੰ ਕੋਈ ਅਕਲ ਦੇਵੇ ਨਾ ਅੱਗੋਂ ਗੱਲਾਂ ਬਣਾਣੀਆਂ ਇਹਨਾਂ ਨੂੰ ਬੜੀਆਂ ਆਉਂਦੀਆਂ ਮੈਂ ਕਹੇ ਇਹ ਅਕਲ ਤੂੰ ਆਪਣੇ ਕੋਲ ਰੱਖ ਐਂ ਨਾ ਡਰੇ ਹੋਇਆ ਮੈਂ ਕਹੇ ਤੂੰ ਸਿਆਲ ਨਾਲ ਗਿੱਦੜ ਨਾਲ ਹਰ ਵਕਤ ਦਾ ਸੰਬੰਧ ਬਣਾ ਕੇ ਰੱਖੇ ਮੌਤ ਸਿਰਫ ਬੱਸੇ ਚ ਆਉਂਦੀ ਏ ਜਹਾਜ਼ੇ ਚ ਆਉਂਦੀ ਏ ਟ੍ਰੇਨੇ ਚ ਆਉਂਦੀ ਏ ਮੌਤ ਘਰ ਦੇ ਚ ਵੀ ਆ ਜਾਂਦੀ ਏ ਮੌਤ ਕਿਧਰੇ ਵੀ ਆ ਸਕਦੀ ਪਰ ਸਿਆਲ ਡਰੇ ਹੋਇਆ ਮਹਾਰਾਜ ਕਹਿੰਦੇ ਤੇਰੇ ਸੰਬੰਧੀ ਗਿੱਦੜ ਨੇ ਖੋਤੇ ਨੇ ਕੁੱਤੇ ਨੇ ਇੰਨੇ ਕੋਮਲ ਬਚਨ ਗੁਰੂ ਅਰਜਨ ਦੇਵ ਜੀ ਦੇ ਪਰ ਇੱਥੇ ਕਹਿ ਰਹੇ ਨੇ ਉਹ ধ্যান ਵਸਨੰ ਸੰਸਾਰੰ ਸੰਵੰਦੀ ਸਵਾਨ ਸਿਆਲ ਖਰੇ ਬਿਨ ਸਿਮਰਨ ਗਰਧਵ ਕੀ ਨ ਆਇ ਸਾਖਤ ਥਾਨ ਬਰਸ਼ਟ ਭਰਾਈ ਸਿਮਰਨ ਤੋਂ ਬਿਨਾ ਮਨੁੱਖ ਐਂ ਜੀਵੇਗਾ ਜਿਵੇਂ ਖੋਤਾ ਸਿਮਰਨ ਤੋਂ ਬਿਨਾ ਮਨੁੱਖ ਐਨਜੀ ਵੇਗਾ ਕਬੀਰ ਕਹਿੰਦੇ ਜੈਸੇ ਭੈਂਸਾ ਮਾਤਾ ਭੈਂਸਾ ਅਮੂ ਆ ਜਾਏ ਟਰੱਕ ਡਰਾਈਵਰਾਂ ਦਾ ਬੜਾ ਭਾਰੀ ਅਨੁਭਵ ਹੋਰਨ ਵਜਾਂਦੇ ਨੇ ਖੋਤਾ ਸੜਕ ਤੇ ਹੋਵੇ ਇੱਕ ਪਾਸੇ ਹੋ ਜਾਂਦਾ ਹੈ ਗਊ ਵੀ ਇੱਕ ਪਾਸੇ ਹੋ ਜਾਂਦੀ ਹੈ ਕੁੱਤਾ ਵੀ ਇੱਕ ਪਾਸੇ ਪੈਸਾ ਨਹੀਂ ਆਉਂਦਾ ਆ ਅਮੋੜ ਜ ਮਾਤਾ ਦਾ ਪੈਸਾ ਅਮੂ ਆ ਜਾਏ ਅਮੋੜ ਚੱਲਦਾ ਹੈ ਵਿਚਾਰੇ ਡਰਾਈਵਰਾਂ ਨੂੰ ਟਰੱਕ ਇੱਕ ਪਾਸੇ ਕਰਨਾ ਪੈਂਦਾ ਪੈਸਾ ਇੱਕ ਪਾਸੇ ਨਹੀਂ ਹੁੰਦਾ ਕਈਆਂ ਦੇ ਅੰਦਰ ਪੈਸੇ ਵਾਲਾ ਸੁਭਾਅ ਹੈ ਗੁਰੂ ਰੋਕਦਾ ਹੈ ਸ਼ਰਾਬ ਨਾ ਪੀਂ। ਇਹ ਅਨਰਥ ਨਾ ਕਰ। ਸੰਤ ਰੋਕਦੇ ਨੇ ਮਹਾਪੁਰਸ਼ਾਂ ਦੀ ਬਾਣੀ ਰੋਕਦੀ ਹੈ। ਇਹ ਕਮ ਨਾ ਕਰ। ਇਹ ਕਮ ਨਾ ਕਰ। ਇਹ ਅਮੋੜ ਚੱਲਦਾ ਕਹਿੰਦਾ ਤੁਸੀਂ ਕੌਣ ਆਉਂਦੇ ਆ। ਮੈਂ ਆਪਣੇ ਆਪ ਜ਼ਿੰਮੇਵਾਰੀ ਰੱਖਦਾ। ਤੋ ਕਬੀਰ ਕਹਿੰਦੇ ਬੰਦਾ ਬੰਦਾ ਨਹੀਂ ਪੈਸਾ ਹੈ ਦੇੰਦਰ। ਅਮੋੜ ਚੱਲਣਾ। ਪਾਵੇਂ ਸਿੰਘ ਟੁੱਟ ਜਾਣ ਆਪਣਾ ਸਿਰ ਟੁੱਟ ਜਾਏ ਤਾਂ ਕੋਈ ਗੱਲ ਨਹੀਂ ਪਰ ਚਲਣਾ ਅਮੋੜੇ ਮਾਤਾ ਭੈਣ ਸਾ ਅਮ ਆ ਜਾਏ ਕੁਦਕੁਦ ਚਲੇ ਰਸਾਤਨ ਪਰ ਬਹੁਤ ਸਾਰੇ ਸ਼ਬਦਾਂ ਦੇ ਚਾ ਸਾਰੇ ਪਸ਼ੂਆਂ ਦਾ ਜ਼ਿਕਰ ਹੈ ਕਿਸੇ ਵਕਤ ਸੰਯੋਗ ਬਣਿਆ ਇਹ ਜਿਹੜਾ ਜ਼ੂ ਦੇਖਣ ਤੁਸੀਂ ਜਾਂਦੇ ਹੋ ਨਾ ਉਹ ਇਤਨਾ ਵੱਡਾ ਜ਼ੂ ਨਹੀਂ ਮਨੁੱਖ ਦਾ ਹਿਰਦਾ ਬਹੁਤ ਵੱਡਾ ਜ਼ੂ ਹੈ ਪਤਾ ਨਹੀਂ ਕਿਤਨੇ ਜਾਨਵਰ ਨੇ ਕਿਤਨੇ ਪਸ਼ੂ ਨੇ ਇਸ ਦੁਆਸੇ ਕੋਈ ਇੱਕ ਪਸ਼ੂ ਇਤਨਾ ਖਤਰਨਾਕ ਨਹੀਂ ਜਿੰਨਾ ਮਨੁੱਖ ਖਤਰਨਾਕ ਮਨੁੱਖ ਤੋਂ ਡਰ ਕੇ ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ ਤਲਵਾਰ ਬੇਮੈਨੀ ਹੋ ਗਈ ਬਰਛੇ ਬੇਮੈਨੇ ਹੋ ਗਏ ਬੰਦੂਕਾਂ ਆ ਗਈਆਂ ਫਿਰ ਮਨੁੱਖ ਹੋਰ ਖਤਰਨਾਕ ਹੁੰਦਾ ਗਿਆ ਤੋਪਾਂ ਆ ਗਈਆਂ ਟੈਂਕ ਆ ਗਏ ਮਨੁੱਖ ਭੈਂਕਰ ਖਤਰਨਾਕ ਹੋ ਗਿਆ ਹਾਈਡਰੋਜਨ ਬੰਬ ਆ ਗਏ ਇਹ ਕੋਈ ਸ਼ੇਰਾਂ ਨੂੰ ਮਾਰਨ ਵਾਸਤੇ ਨੇ ਹਾਈਡਰੋਜਨ ਬੰਬ ਇਹ ਗਿਧੜਾ ਨੂੰ ਮਾਰਨ ਵਾਸਤੇ ਨੇ ਕੁੱਤੇਆਂ ਨੂੰ ਮਾਰਨ ਵਾਸਤੇ ਨੇ ਮਨੁੱਖਾਂ ਨੂੰ ਮਾਰਨ ਵਾਸਤੇ ਕਿਉਂਕਿ ਮਨੁੱਖ ਖਤਰਨਾਕ ਬੜਾ ਹੋ ਗਿਆ ਇੱਥੋਂ ਹੀ ਪਤਾ ਚੱਲਦਾ ਹੈ ਮਨੁੱਖ ਕਿਤਨਾ ਭਿਆੰਕਰ ਹੋ ਗਿਆ ਮੈਂ ਉਸ ਸੱਜਣ ਨੂੰ ਆਖਿਆ ਮਨੁੱਖ ਜੀਵੇਗਾ ਤੇ ਸਹੀ ਭਜਨ ਤੋਂ ਬਿਨਾ ਕੁੱਤੇ ਦੀ ਤਰ੍ਹਾਂ ਜੀਵੇਗਾ ਗਿੱਦੜ ਦੀ ਤਰ੍ਹਾਂ ਜੀਵੇਗਾ ਸੱਪ ਦੀ ਤਰ੍ਹਾਂ ਜੀਵੇਗਾ ਪੈਸੇ ਦੀ ਤਰ੍ਹਾਂ ਜੀਵੇਗਾ ਕਉਵਾ ਕਹਾਂ ਕਪੂਰ ਚਰਾਏ ਕਬੀਰ ਕਹਿੰਦੇ ਕਉਵੇ ਦੀ ਤਰ੍ਹਾਂ ਜੀਵੇਗਾ ਤੇ ਇਹਦੀ ਪਹਿਚਾਨ ਕੀ ਕਉਵੇ ਦੇ ਮੋਂਚ ਹਰ ਵਕਤ ਗੰਧ ਆਉਂਦੀ ਐ ਤੇ ਕਉਵਾ ਬੋਲਦਾ ਕੁਰਖਤ ਐ ਕਿ ਜਿਹੜਾ ਬੋਲਦਾ ਕਉੜਾ ਐ ਕੁਰਖਤ ਬੋਲਦਾ ਐ ਤੇ ਗੰਦਾ ਬੋਲਦਾ ਵੇ ਚਾਰ ਗਾਲਾਂ ਕੱਢ ਕੇ ਗੱਲ ਕਰਦਾ ਹੋਵੇ ਸਾਡੇ ਨਾਲ ਚੱਲਦੇ ਹੁੰਦੇ ਸਨ ਗੈਨੀ ਦਲੀਪ ਸਿੰਘ ਜੀ ਦਰਦੀ ਹੁਣ ਤੇ ਨਹੀਂ ਰਹੇ ਕਹਿੰਦੇ ਨੇ ਸਿੱਖਾਂ ਨੂੰ ਦੇਖਿਆ ਗੱਲਬਾਤ ਆਪਸੇ ਵਿੱਚ ਕਰਨੀ ਹੋਵੇ ਤੇ ਇੰਗਲਿਸ਼ ਵਿੱਚ ਕਰਦੇ ਨੇ ਬਾਹਰ ਕਰਦੇ ਚ ਗੱਲ ਬਾਤ ਕਰਨੀ ਹੋਵੇ ਤੇ ਹਿੰਦੀ ਚ ਕਰਦੇ ਨੇ ਪਰ ਗਾਲ ਕੱਢਣੀ ਹੋਵੇ ਤੇ ਪੰਜਾਬੀ ਚ ਕੱਢਦੇ ਨੇ ਫਿਰ ਪੰਜਾਬੀ ਚ ਕੱਢਦੇ ਅਕਸਰ ਸਾਡੇ ਨਾਲ ਸਟੇਜ ਉਹ ਹੀ ਸੰਭਾਲਦੇ ਹੁੰਦੇ ਸਨ ਬੜੇ ਅੱਛੇ ਕਲਾਕਾਰ ਸਨ ਵਿਦਵਾਨ ਸਨ ਸੂਝਵਾਨ ਸਨ ਥੋੜਾ ਅਚੇ ਰੋਇਆ ਗੁਜ਼ਰ ਗਏ ਉਹ ਇਸ ਤਰ੍ਹਾਂ ਕਹਿੰਦੇ ਹੁੰਦੇ ਸਨ ਚਾਰ ਗਾਲਾਂ ਕੱਢ ਕੇ ਇੱਕ ਗੱਲ ਕਰਨੀ ਗੁਰਬਾਣੀ ਕਹਿੰਦੀ ਏ ਕौਵੇ ਵਾਲਾ ਸੁਭਾਅ ਕੀ ਹੋਇਆ ਕौਵਾ ਸਰੂਪ ਕਰਕੇ ਚਲਾ ਗਿਆ ਸੁਭਾਅ ਕਰਕੇ ਹੈ ਇਹਦੇ ਮੂੰਹ ਚ ਗੰਦ ਹੈ ਗੰਦਾ ਬੋਲਦਾ ਹੈ ਕੌੜਾ ਬੋਲਦਾ ਹੈ ਕੁਰਖਤ ਬੋਲਦਾ ਹੈ ਤੇ ਕौਵੇ ਵਾਲਾ ਸੁਆ ਹੈ ਕਬੀਰ ਕਹਿ ਰਹੇ ਨੇ ਕौਵਾ ਕਹਾ ਕਬੂਰ ਚਰਾਏ ਕਹਿ ਬੇਸ਼ੇਰ ਕੋ ਦੁੱਧ ਪਿਆ ਹੈ ਕौਵੇ ਦੇ ਮੂੰਹ ਦੇ ਚ ਕਪੂਰ ਨਹੀਂ ਹੋ ਸਕਦਾ ਗੰਦਗੀ ਹੋ ਸਕਦੀ ਹੈ ਕਵਿਤੇ ਬੋਲਾਂ ਵਿੱਚ ਮਿਠਾਸ ਨਹੀਂ ਹੋ ਸਕਦੀ ਕੁਰਖਤ ਪਣਾ ਹੋ ਸਕਦਾ ਹੈ ਤੋਂ ਮੈਂ ਅਰਜ਼ ਕਰਾਂ ਮਨੁੱਖ ਚੌਕ ਤੇ ਖੜਾ ਹੈ ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ ਔਰ ਹੋ ਸਕਦਾ ਹੈ ਕਿਧਰੇ ਮੁੜ ਜਾਏ ਪਸ਼ੂ ਹੀ ਹੋ ਜਾਏ ਸਿਮਰਨ ਨਾ ਕੀਤਾ ਤੇ ਬੜਾ ਭਿਆੰਕਰ ਜ਼ੁਲਮ ਕੀਤਾ ਹੋ ਸਕਦਾ ਹੈ ਇਸ ਦਾ ਜਨਮ ਵੀ ਨਾ ਹੋਵੇ ਬਹੁਤ ਲੰਮੇ ਸਮੇਂ ਤੱਕ ਭਟਕੇ ਇਹਨੂੰ ਮਾਂ ਹੀ ਕੋਈ ਨਾ ਮਿਲੇ ਬਹੁਤ ਪਰੇਤ कई कोट भूत प्रेत सूकर मिरगाज गुरु अर्जुन देव जी धन गुरु गोविंद सिंह जी महाराज भी फरमान करदेने कहूं जच गंधर्व उरग कहूं विद्याधर कहूं भय केनर पिशाच कहूं प्रेत हे प्रभु तेरी दुनियाच किदरे प्रेत ने किदरे भूत ने किदरे पिशाच ने जिन्ना दा जन्म नहीं भटक दे ने ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਥੋੜਾ ਜਿਆ ਪੈਂਡਾ ਰਿਹਾ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚ ਆਉਂਦੇ ਨੇ ਮੰਦਿਰਾਂ ਚ ਆਉਂਦੇ ਨੇ ਦਰਗਾਹਾਂ ਚ ਆਉਂਦੇ ਨੇ ਕਿਸੇ ਵਕਤ ਮੈਂ ਤੁਹਾਨੂੰ ਚਸ਼ਮ ਦੀ ਦਿਵਾਏ ਕਿ ਵਾਕਿਆ ਜਿਕੇਦਰ ਗੱਲ ਬਣੀ ਤੇ ਦਸਾਂ ਕਿ ਜੋ ਮੈਂ ਇਸ ਤਰ੍ਹਾਂ ਦੇ ਦੇਖੇ ਰਹੇ ਜਿੱਥੇ ਸਦ ਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਕਿ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਆਕਾਰ ਸਰੂਪ ਹੈ ਉਹਨਾਂ ਦਾ ਆਧਾਰ ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਆਕਾਰ ਨੂੰ ਉਹਨੂੰ ਕਹਿੰਦੇ ਨੇ ਇਹਦੇ ਕੋਲ ਦਿਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਹੈ ਔਰ ਇਸ ਤਰ੍ਹਾਂ ਦੇ ਪੁਰਸ਼ ਵੀ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨਾਲ ਬਹੁਤ ਪਰੇਤ ਜੋ ਅਤਿਅੰਤ ਮਲਿੰਗ ਨੇ ਇਹ ਸ਼ਰਾਬਖਾਨਿਆਂ ਚੋਂਦੇ ਨੇ ਜੂਵੇਂ ਖਾਨਿਆਂ ਚੋਂਦੇ ਨੇ ਰਵੈਸ਼ਿਆਲਿਆਂ ਚੋਂ ਹੁੰਦੇ ਨੇ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿਤਨੇ ਚਿਰਤਕ ਇਹਨਾਂ ਦਾ ਜਨਮ ਨਹੀਂ ਆਉਂਦਾ ਇਹ ਮਾੜੀਆਂ ਥਾਵਾਂ ਤੇ ਰਹਿਣਗੇ ਜਿੰਨੇ ਚਿਰਤਕ ਦੇਵਤਿਆਂ ਦਾ ਜਨਮ ਨਹੀਂ ਆਉਂਦਾ ਇਹ ਮੰਦਰ ਮਸਜਿਦ ਗੁਰਦੁਆਰਿਆਂ ਚ ਰਹਿਣਗੇ ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ ਕਮ ਸੇ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਹੁਣ ਪਰ ਅੰਦਰ ਮਮਤਾ ਸੇਵਾ ਕਰਨ ਦੀ ਤੋ ਰਹਿੰਦਾ ਉਥੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਹੀ ਡਰਮ ਵੱਜਦਾ ਸੀ ਮੈਂ ਸੱਚਖੰਡ ਸਾਬ ਕਥਾ ਕਰਕੇ ਇਕਦਮ ਚੱਲ ਪੈਂਦਾ ਸੀ ਸੁਣਨ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਆਉਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਅੱਜ ਕੀ ਸੱਚਖੰਡ ਜਾਏ ਉਹਦੇ ਸੁਣ ਲੈ 8:30 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜ ਲਈ ਵੀ ਗੱਲ ਕੀ ਕਿਉਂ ਨਸਦੇ ਹੋ ਮੈਂ ਕਿਹਾ ਉਹ ਕ੍ਰਿਸ਼ਮਾ ਮੈਂ ਦੇਖਣਾ ਹੈ ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ ਨਾਲ ਮੇਰੇ ਭਾਈ ਕਲਿਆਣ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਹਦੇ ਸੰਗਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ ਵਾ ਕਈ ਵਜ ਪਿਆ 9:30 ਪੌਣੇ 10 ਦੇ ਕਰੀ ਹੈ ਹੈਰਾਨਗੀ ਹੋਈ ਮੈਨੂੰ ਔਰ ਬੜਾ ਜ਼ੋਰ ਦਾ ਵਜਿਆ ਜਿਵੇਂ ਤੋਪ ਦੇ ਧਮਾਕਾ ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ 8 ਦਿਨ ਮੈਂ ਉੱਥੇ ਕਥਾ ਕਰਨੀ ਸੀ ਮੈਂ ਅਠੇ ਹੀ ਦਿਨ ਗਿਆ ਅਦਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ ਮੈਂ ਕਿ ਜਨਮ ਹੋ ਗਿਆ ਇਹਦਾ ਕਿਤੇ ਇਹ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਹੈ ਇਸ ਤਰ੍ਹਾਂ ਦਾ ਇੱਕ ਯੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵਤੇ ਲੋਕ ਦੇਵਤਾ ਕੇਂਦਰ ਜਿਨ੍ਹਾਂ ਦਾ ਦੀਵਾ ਜਲੇ ਹੋਇਆ ਇਹ ਮੰਦਿਰ ਮਸਜਿਦ ਗੁਰਦੁਆਰਿਆਂ ਚੋਂ ਦੇਂ ਅੰਦਰਗਾਹਾਂ ਚੋਂਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ ਉਹ ਜਿਹੜਾ ਪੰਡਾ ਰਹਿੰਦਾ ਉਹ ਅਗਲਾ ਜਨਮ ਹੋ ਕੇ ਹੀ ਉਹ ਪੰਡਾ ਤੈ ਹੋਵੇਗਾ। ਤੋਂ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ ਗੁਰਵਾਨੇ ਕਹਿੰਦੇ ਇਸ ਦੇ ਹੀ ਕੋ ਸਿਮਰੇਂ ਦੇਵ ਦੇਵਤੇ ਤਰਸਦੇ ਨੇ ਇਹ ਦੇਹੀ ਮਿਲੇ। ਮਨੁੱਖ ਹੀ ਮੁਕਤ ਹੋ ਸਕਦੇ ਪਸ਼ੂ ਨਹੀਂ ਹੋ ਸਕਦੇ। ਬੂਤ ਨਹੀਂ ਹੋ ਸਕਦੇ। ਔਰ ਦੇਵਤੇ ਵੀ ਨਹੀਂ ਹੋ ਸਕਦੇ। ਮਨੁੱਖ ਹੋ ਸਕਦਾ। ਇਸ ਵਾਸਤੇ ਬਾਦਰ ਸ਼ਾ ਜ਼ਫਰ ਆਖਰੀ ਮੁਗਲ ਸਮਰਾਟ ਬੜਾ ਕੀਮਤੀ ਬੋਲ ਹੈ ਉਸ ਦਾ ਬਨਾਇਆ ਐ ਜ਼ਫਰ ਖਾਲਕ ਨੇ ਕਬ ਇਨਸਾਨ ਸੇ ਬੜਕਰ ਮਨੁੱਖ ਤੋਂ ਉੱਚਾ ਹੋਰ ਕੋਈ ਵੀ ਨਹੀਂ ਹੈ ਬਨਾਇਆ ਐ ਜ਼ਫਰ ਖਾਲਕ ਨੇ ਕਬ ਇਨਸਾਨ ਸੇ ਬੜਕਰ ਮਲਕ ਕੋ ਦੇਵ ਕੋ ਜਿੰਨ ਕੋ ਪਰੀ ਕੋ ਹੂਰੇ ਗਿਲਮਾ ਕੋ ਇਹ ਸਾਰੇ ਮਨੁੱਖ ਤੋਂ ਥੱਲੇ ਨੇ ਦੇਵਤੇ ਫਰਿਸ਼ਤੇ ਹੂਰ ਗਿਲਮਾ ਸਭ ਥੱਲੇ ਨੇ ਮਨੁੱਖ ਸਭ ਤੋਂ ਅਫਜ਼ਲ ਹੈ ਕਿਉਂ मनुख खुदा होण दी ਸੰਭਾਵਨਾ ਰੱਖਦਾ ਹੈ ਪਸ਼ੂ ਨਹੀਂ ਰੱਖਦੇ ਦੇਵਤਿਆਂ ਨੂੰ ਵੀ மனுਖ ਬਣਨਾ ਪਏਗਾ ਬੋਤਾਨ ਨੂੰ ਵੀ மனுਖ ਬਣਨਾ ਪਏਗਾ ਪਸ਼ੂਆਂ ਨੂੰ ਪ੍ਰਕਿਰਤੀ மனுਖ ਬਣਾਈ ਰਹੀ ਹੈ மனுਖ ਹੀ ਐਸਾ ਦਵਾਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਬਾਕੀ ਨਹੀਂ ਗਿਆਨ ਦਾ ਸਾਗਰ